ਅੱਛਾ, ਜਿਹੜੀ ਬੋਡੀ ਮਿਲੀ, ਕਿੰਨੇ ਕੁ ਵਜੇ ਦੀ ਘਟਨਾ ਹੈ, ਕੀ ਗੱਲਬਾਤ ਹੋਈ ਹੈ?
ਇਹ ਵੀਰੇ ਅੱਠ ਕੁ ਵਜੇ ਦੀ ਗੱਲ ਘਟ ਗਿਆ ਵੀਰੇ ਰਾਤ ਦੀ।
ਕੱਲ ਸ਼ਾਮ ਦੀ?
ਹਾਂਜੀ ਹਾਂਜੀ।
ਅੱਛਾ, ਕੀ ਅ, ਤੁਹਾਨੂੰ ਪਤਾ ਲੱਗਾ, ਕੀ ਤੁਸੀਂ ਇੱਥੇ ਪਹੁੰਚੇ ਸੀ, ਕਿਵੇਂ ਇਤਲਾਹ ਮਿਲੀ ਤੁਹਾਨੂੰ?
ਵੀਰੇ ਮੈਂ ਲੰਘਿਆ ਯਾਰ, ਮੇਰੇ ਸਾਹਮਣੇ ਸਿੱਟ ਕੇ ਗਏ ਵੀਰੇ ਦੋ ਜਣੇ।
ਅੱਛਾ, ਦੋ ਜਣੇ ਨੇ ਸੱਟਿਆ ਸੀ?
ਹਾਂਜੀ ਹਾਂਜੀ।
ਕੀ ਉਹ ਜਿਹੜੀ ਬੋਡੀ ਉਹਨਾਂ ਨੇ ਸੱਟੀ ਹੈ, ਕਵਰ ਕੀਤੀ ਸੀ ਮੁੰਡੇ ਨੂੰ ਕਵਰ ਕੀਤਾ?
ਵੀਰੇ ਥੋੜਾ ਸੀਗਾ, ਸਾਹ ਚੱਲਦੇ ਪਏ ਸੀਗੇ, ਮੈਨੂੰ ਲੱਗਿਆ ਸ਼ਰਾਬੀ ਆ।
ਹੂੰ।
ਉਹ ਅਸੀਂ ਕਿਤੇ ਚੱਲੇ ਸੀ ਕੰਮ ਤੋਂ, ਅਸੀਂ ਵਾਪਸ ਆਏ, ਮੋਟਰਸਾਈਕਲ ਡਿੱਗਿਆ ਖੜਾ ਸੀਗਾ ਤੇ ਬੰਦਾ ਪਿਆ ਸੀ ਉੱਥੇ।
ਅੱਛਾ, ਮੋਟਰ- ਮੋਟਰਸਾਈਕਲ ਖੜਾ ਸੀ ਤੇ ਉਹ ਸ- ਛੱਡ ਕੇ ਫਰਾਰ ਹੋ ਗਏ ਉਹਨੂੰ?
ਜੀ, ਉਹ ਦੋਨੋਂ ਫਰਾਰ ਹੋ ਗਏ ਸੀਗੇ।
ਤੇ ਉਹ ਜਿਹੜਾ ਮੋਟਰਸਾਈਕਲ ਲੈ ਕੇ ਆਏ ਸੀ, ਉਹੀ ਬਾਈਕ ਛੱਡ ਕੇ ਉਹ?
ਹਾਂਜੀ ਹਾਂਜੀ, ਉਹ ਖੜੀ ਸੀਗੀ ਜੀ ਇੱਥੇ।
ਅੱਛਾ।
ਰਾਤ ਤੱਕ ਬਾਰਾਂ ਵਜੇ ਤੱਕ ਖੜੀ ਰਹੀ ਹੈ ਜੀ। ਇੱਕ ਮੁੰਡਾ ਚੱਕਣ ਵੀ ਆਇਆ ਸੀ, ਉਹਨੂੰ ਚੱਕਣ ਨਹੀਂ ਦਿੱਤੀ।
ਤੇ ਪਤਾ ਲੱਗਾ ਫਿਰ ਉਹ ਤਾਂ ਮੁੰਡੇ ਦੀ ਕਹਿੰਦੇ ਅ, ਦੱਸਿਆ ਜਾ ਰਿਹਾ ਕਿ ਅ, ਮੌਤ ਹੋ ਗਈ ਮੁੰਡੇ ਦੀ।
ਹਾਂਜੀ ਹਾਂਜੀ ਵੀਰੇ, ਉਹਦੀ ਰਾਤ ਹੀ ਹੋ ਗਈ ਸੀਗੀ ਵੀਰੇ।
ਅੱਛਾ, ਰਾਤ ਹੀ ਹੋ ਗਈ ਸੀ।
ਹਾਂਜੀ ਹਾਂਜੀ।
ਤੇ ਕੀ ਦੇਖ ਕੇ ਲੱਗਦਾ ਕਿ ਕੁੱਟਮਾਰ ਕੀਤੀ ਹੈ, ਕੀ ਕੁਝ ਲੱਗਿਆ ਪਤਾ?
ਨਹੀਂ ਵੀਰੇ, ਉਹਨੂੰ ਜਿੱਥੇ ਤੱਕ ਸ਼ੱਕ ਆ, ਕੁਛ ਮਿਲਾ ਕੇ ਦਿੱਤਾ ਵੀਰੇ।
ਅੱਛਾ।
ਹਾਂਜੀ। ਕੋਈ ਕਹਿੰਦਾ ਜੀ ਓਵਰਡੋਜ਼ ਕੀਤੀ ਹੈ, ਪਰ ਉਹਦੇ ਨਿਸ਼ਾਨ ਤਾਂ ਵੀਰੇ ਕੋਈ ਨਹੀਂ ਸੀਗਾ, ਨਾ ਉਹ ਨਸ਼ੇੜੀ ਲੱਗਦਾ ਸੀਗਾ।
ਤੇ ਹੂੰ।
ਉਹਨੂੰ ਕੁਛ ਮਿਲਾ ਕੇ ਦਿੱਤਾ, ਉਹ ਜਿੰਦਾ ਸੀਗਾ ਜਦੋਂ ਸਿੱਟ ਕੇ ਗਏ ਆ, ਤੜਫਦਾ ਪਿਆ ਸੀਗਾ ਬਸ।